ਇਹ ਸਾਰੇ ਰਲ ਕੇ ਜੀ 1.5-1.5 ਲੱਖ, 1.25-1.25 ਲੱਖ ਤਨਖਾਹ ਲਈ ਜਾਂਦੇ, ਬੱਚਿਆਂ ਨੂੰ ਪੜ੍ਹਾਉਂਦੇ ਨਹੀਂ, ਕਾਪੀਆਂ ਨਹੀਂ ਲਵਾਉਂਦੇ ਜੀ। ਉਹ ਸਾਰੀ ਜਦੋਂ ਮੈਂ ਆਵਾਜ਼ ਚੱਕੀ ਜੀ, ਉਲਟਾ ਜਿਹੜਾ ਸਾਡਾ ਹਰਮੀਤ ਸਿੰਘ ਹੈੱਡ ਆ ਜੀ, ਉਹ ਮੇਰੇ ਹੀ ਖਿਲਾਫ ਹੋ ਗਿਆ ਜੀ। ਇੱਕ ਸਾਲ ਤੋਂ ਮੈਨੂੰ ਮਾਨਸਿਕ ਪਰੇਸ਼ਾਨ ਕਰੀ ਜਾਂਦਾ ਜੀ। ਇਹਨਾਂ ਨੇ ਸਾਰੇ ਫੇਕ ਐਵੀਡੈਂਸ ਬਣਾ ਕੇ DO Jaspal Monga ਨਾਲ ਰਲਿਆ ਜੀ। ਇਹਨਾਂ ਨੇ ਉੱਥੋਂ ਜੀ ਮੇਰੀ ਆਰਜੀ ਬਦਲੀ ਕਰਤੀ ਇੱਕ ਵਾਰੀ ਇੱਥੇ। ਜਿਹੜੇ ਆ ਮੇਰੇ ਬੱਚੇ ਆ ਜੀ, ਇਹ ਰੁਲ ਜਾਣਗੇ ਉਸ ਤੋਂ ਬਾਅਦ।
ਇੰਨੇ ਪੜ੍ਹ ਕੇ ਹੋਏ ਨੇ, ਕਾਹਦੇ ਲੈਂਦੇ? ਦੱਸੋ ਬੱਚੇ, ਸਵਾਲ ਜਵਾਬ ਕੀਤਾ, ਦੋ ਜਵਾਬ।
ਉਹ ਗੁੱਡੂ ਬੋਲੇ, ਤੁਸੀਂ ਧਮਕਾ ਕੇ ਰੋ ਵੀ ਸਾਡੇ ਐਸਸੀ ਸਮਾਜ ਦੇ ਬੱਚਿਆਂ ਨੂੰ ਤੁਸੀਂ ਪਿਛੜਾ ਕਰ ਰਹੇ, ਸਾਨੂੰ ਕੀ ਲੋੜ ਧਰਨਾ ਦਵਾਉਣ ਦੇ ਬੱਚਿਆਂ ਨੂੰ? ਮੈਂ ਰਾਤੀ ਪ੍ਰਿੰਸੀਪਲ ਸਾਹਿਬ ਨੂੰ ਕਿਹਾ ਸੀ ਫੋਨ ਕਰਕੇ ਵੀ ਸਰ, ਜੇ ਬੱਚਿਆਂ ਨੇ ਧਰਨਾ ਲਾ ਲਿਆ ਨਾ, ਪੰਜਾਬ 'ਚ ਪਹਿਲੇ ਵਾਰ ਧਰਨਾ ਦੋ ਬੱਚਿਆਂ ਸਕੂਲ ਦਾ।
ਅਸੀਂ ਬੱਚਿਆਂ ਨੂੰ ਗੁੰਮਰਾਹ ਕੀਤਾ ਗਿਆ ਜੀ। ਸਾਰੇ ਮੋਤਬਰ ਆਏ ਸੀਗੇ ਜੀ ਹੁਣ ਇੱਥੇ, ਤੇ ਉਹਨਾਂ ਨੇ ਜਦੋਂ ਸਾਰਾ ਕੁਝ ਪਤਾ ਕੀਤਾ ਜੀ ਤੇ ਬੱਚੇ ਵੀ ਮੰਨ ਕੇ ਗਏ ਆ ਵੀ ਸਾਨੂੰ ਕਿਸੇ ਬਾਰੇ ਕੁਝ ਨਹੀਂ ਪਤਾ ਸੀ। ਇਹਨਾਂ ਦੀ ਮਾਨਯੋਗ ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਮਈ ਮਹੀਨੇ 'ਚ ਵੀ ਪੇਸ਼ ਹੋਏ ਆ ਜੀ। ਉੱਥੇ ਇਹਨਾਂ ਨੇ ਜ਼ਿਲ੍ਹਾ ਸਿੱਖਿਆ ਅਫਸਰ ਤੋਂ ਮਾਫੀ ਮੰਗੀ ਹੈ, ਮੈਂ ਆਪਦੇ ਕੰਮ ਪੂਰੇ ਕਰਾਂਗਾ ਜੀ। ਉਸ ਤੋਂ ਬਾਅਦ ਵੀ ਇਹਨਾਂ ਵੱਲੋਂ ਕੰਮ ਪੂਰੇ ਨਹੀਂ ਕੀਤੇ ਗਏ ਸੀ। ਵੱਲੋਂ ਈਅਰਫੋਨ ਲਗਾ ਕੇ ਕਲਾਸ 'ਚ ਜਾਇਆ ਜਾਂਦਾ ਸੀਗਾ ਤੇ ਸਕੂਲ ਕੈਂਪਸ 'ਚ ਘੁੰਮਿਆ ਜਾਂਦਾ ਸੀ। ਡੇਰੇ ਵਾਲਾ ਰੋਕਣ ਤੇ ਵੀ ਇਸ ਤਰ੍ਹਾਂ ਚੰਗਾ ਨਹੀਂ ਲੱਗਦਾ, ਤੇ ਮੈਨੂੰ ਕਿਹਾ ਵੀ ਤੂੰ ਕੌਣ ਹੁੰਨਾ ਰੋਕਣ ਵਾਲਾ, ਤੇ ਮੇਰੇ ਇੱਕ ਅਹੁਦੇ ਵਾਈਜ਼ ਤੂੰ ਕਹਿ ਕੇ ਗੱਲ ਕੀਤੀ।
ਹਾਂਜੀ ਸਰ, ਕੀ ਨਾਮ ਹੈ ਤੇ ਕੀ ਮਸਲਾ ਹੈ ਜਿਹੜਾ ਅੱਜ ਬੱਚੇ ਇਕੱਠੇ ਹੋਏ ਨੇ?
ਮੇਰਾ ਨਾਮ ਮੰਗਲਦੀਪ ਸਿੰਘ ਹੈ ਜੀ। ਮੈਂ ਸਕੂਲ ਦੇ ਵਿੱਚ DP ਹਾਂ ਜੀ ਇੱਥੇ। ਆ ਨਵੰਬਰ ਦੇ ਵਿੱਚ ਮੈਨੂੰ 3 ਸਾਲ ਹੋ ਜਾਣਗੇ ਜੀ ਇੱਥੇ। ਐਸਸੀ ਸਮਾਜ ਦੇ ਬੱਚੇ ਆ ਜੀ, ਐਸਸੀ ਸਮਾਜ ਦਾ ਹੀ ਮੈਂ ਆ ਜੀ। 90% ਸਾਡੇ ਬੱਚੇ ਆ ਜੀ ਇੱਥੇ। ਇੱਥੇ ਇੱਕ ਐਸਐਸ ਮਾਸਟਰ ਆ ਜੀ ਇੰਦਰਜੀਤ ਜੀ, ਹਰਮੀਤ ਸਿੰਘ ਹੈਗੇ ਆ ਜੀ ਹੈੱਡ ਮਾਸਟਰ ਜੀ ਸਾਡੇ ਸਕੂਲ ਦੇ। ਇੰਦਰਜੀਤ ਮਾਸਟਰ ਦੀ ਇੱਕ ਰਿਸ਼ਤੇਦਾਰ ਆ ਜੀ ਰਜਨੀ ਮਦਾਨ ਮੈਡਮ ਜੀ। ਇਹ ਸਾਰੇ ਰਲ ਕੇ ਜੀ 1.5-1.5 ਲੱਖ, 1.25-1.25 ਲੱਖ ਤਨਖਾਹ ਲਈ ਜਾਂਦੇ, ਬੱਚਿਆਂ ਨੂੰ ਪੜ੍ਹਾਉਂਦੇ ਨਹੀਂ, ਕਾਪੀਆਂ ਨਹੀਂ ਲਵਾਉਂਦੇ ਜੀ। ਉਹ ਸਾਰੀ ਜਦੋਂ ਮੈਂ ਆਵਾਜ਼ ਚੱਕੀ ਜੀ, ਉਲਟਾ ਜਿਹੜਾ ਸਾਡਾ ਹਰਮੀਤ ਸਿੰਘ ਹੈੱਡ ਆ ਜੀ, ਉਹ ਮੇਰੇ ਹੀ ਖਿਲਾਫ ਹੋ ਗਿਆ ਜੀ। ਇੱਕ ਸਾਲ ਤੋਂ ਮੈਨੂੰ ਮਾਨਸਿਕ ਪਰੇਸ਼ਾਨ ਕਰੀ ਜਾਂਦਾ ਜੀ। ਆ ਪਿੱਛੇ 3-4 ਮਹੀਨੇ ਪਹਿਲਾਂ ਜੀ ਮੇਰੀ ਮਾਂ ਨੂੰ ਕੈਂਸਰ ਹੋ ਗਿਆ ਸੀਗਾ ਜੀ। ਉਹ ਟਾਈਮ ਦੇ ਵਿੱਚ ਵੀ ਇਹ ਬੰਦੇ ਨੇ ਮਤਲਬ ਵੀ ਮੇਰੇ ਨਾਲ ਇੰਨਾ ਧੱਕਾ ਕਰਿਆ ਜੀ, ਮੈਨੂੰ ਇੱਕ ਮਿੰਟ ਦਾ ਵੀ ਮਤਲਬ ਇੱਧਰੋਂ ਉੱਧਰੋਂ ਆਉਣ ਜਾਣ ਦੀ, ਮੈਂ ਛੁੱਟੀ ਲੈ ਕੇ ਜਾਂਦਾ ਸੀ ਤਾਂ ਵੀ ਆਰਡਰ ਤੇ ਆਰਡਰ ਕੱਢਦਾ ਸੀਗਾ। ਮੇਰੀ ਮਾਂ ਦੇ ਮਤਲਬ ਭੋਗ ਤੋਂ ਬਾਅਦ ਜੀ ਇਹਨਾਂ ਨੇ ਸਾਰੇ ਫੇਕ ਐਵੀਡੈਂਸ ਬਣਾ ਕੇ DO Jaspal Monga ਨਾਲ ਰਲਿਆ ਜੀ। ਇਹਨਾਂ ਨੇ ਉੱਥੋਂ ਜੀ ਮੇਰੀ ਆਰਜੀ ਬਦਲੀ ਕਰਤੀ ਇੱਕ ਵਾਰੀ ਇੱਥੇ ਮੇਰੇ ਪਿੰਡ ਹੀ ਕਰੀ ਆ। ਇੱਥੋਂ ਮੈਂ ਤਾਂ ਚਲਿਆ ਜਾਊਂਗਾ, ਮੈਨੂੰ ਤਾਂ ਸੌਖਾ ਹੋ ਗਿਆ ਪਿੰਡ 'ਚ ਆਪਦੇ ਜੀ, ਨੇੜੇ ਹੋ ਗਿਆ, ਪਰ ਆ ਜਿਹੜੇ ਆ ਮੇਰੇ ਬੱਚੇ ਆ ਜੀ, ਇਹ ਰੁਲ ਜਾਣਗੇ ਉਦੋਂ ਬਾਅਦ ਚ, ਪੜ੍ਹਾਉਂਦੇ ਤਾਂ ਆਉਣ ਹੀ ਨਹੀਂ ਹੈਗੇ ਜੀ।
ਸਰ, ਕੱਲ ਮੈਂ ਘਰੇ ਬੈਠਾ ਸੀ, ਤਕਰੀਬਨ 40-45 ਬੱਚੇ ਮੇਰੇ ਘਰ ਗਏ ਸੀ ਕੱਲ।
ਜੀ।
ਤੇ ਕਹਿੰਦੇ ਜੀ ਅੰਕਲ ਤੁਹਾਨੂੰ ਮੈਂ ਗੱਲ ਕਰਨੀ ਹੈ, ਮੈਂ ਦੱਸੋ ਜੀ। ਕਹਿੰਦਾ ਸਾਡਾ ਡਿਪਟੀ ਸਰ ਹੈ ਤਾਂ ਉਹਦੀ ਬਦਲੀ ਕਰਾਤੀ ਪ੍ਰਿੰਸੀਪਲ ਸਾਹਿਬ ਨੇ।
ਕਿੰਦੀ, DP ਦੀ?
DP ਦੀ, ਹਾਂਜੀ, ਆ ਮੰਗਲਦੀਪ ਹੈ ਸਰ।
ਜੀ ਜੀ।
ਕਹਿੰਦਾ ਅਸੀਂ ਹੁਣ ਵਾਪਸ ਆਣਾ ਨਹੀਂ, ਅਸੀਂ ਸਕੂਲੇ ਨਹੀਂ ਜਾਣਾ ਸਵੇਰੇ। ਮੈਂ ਬੱਲੀ ਐ ਨਾ ਕਰੋ, ਤੁਹਾਡੀ ਪੜ੍ਹਾਈ ਮਾਰੀ ਜਾਊਗੀ, ਆਪਾਂ ਇਹ ਨਹੀਂ ਕਰਨਾ, ਅਸੀਂ ਗੱਲ ਕਰ ਲਾਂਗੇ।
ਹੂੰ
ਕਹਿੰਦਾ ਨਹੀਂ ਅਸੀਂ ਜਾਵਾਂਗੇ ਜੀ, ਤੇ ਨਹੀਂ ਸਕੂਲੇ ਨਹੀਂ ਜਾਣਾ ਸੀ।
ਹੂੰ ਹੂੰ
ਉਹਨਾਂ ਤੋਂ ਬਾਅਦ ਅਸੀਂ ਘਰੇ ਬੈਠੇ ਸੀਗੇ, ਮੈਂ ਬਿੱਲੂ ਤਕਰੀਬਨ ਸਾਰੇ ਬੈਠੇ ਸੀਗੇ।
ਹੂੰ
ਉਹਨਾਂ ਤੋਂ ਬਾਅਦ ਇਹ ਬੱਚੇ ਇੱਥੇ ਆ ਕੇ ਇਹਨਾਂ ਨੇ ਕੋਈ ਧਰਨਾ ਵਗੈਰਾ ਦੇ ਦਿੱਤਾ ਜੀ।
ਹੂੰ
ਉਦੋਂ ਸਾਨੂੰ ਪਤਾ ਲੱਗਿਆ ਵੀ ਉੱਥੇ ਰੌਲਾ ਪੈ ਗਿਆ, ਅਸੀਂ ਫਿਰ ਮੌਕੇ ਤੇ ਇੱਥੇ ਆਏ ਆ।
ਹੂੰ
ਮੈਡਮ ਇਹਨਾਂ ਨੂੰ ਭਜਾ ਰਹੀ ਸੀਗੀ, ਧਮਕਾ ਰਹੀ ਸੀਗੀਆਂ ਜੀ, ਕਹਿੰਦੀ ਜਾਓ ਤੁਸੀਂ ਐ ਜਾਓ ਉਹ ਜਾਓ ਮਤਲਬ।
ਹੂੰ
ਤੇ ਗੁੱਡੂ ਸਾਡੇ ਨਾਲ ਹੀ ਹੈ, ਉਹ ਗੁੱਡੂ ਬੋਲੇ ਤੁਸੀਂ ਧਮਕਾ ਕੇ ਰਹੋ ਵੀ ਸਾਡੇ ਐਸਸੀ ਸਮਾਜ ਦੇ ਬੱਚਿਆਂ ਨੂੰ ਤੁਸੀਂ ਵਿਚਰਾ ਕਰ ਰਹੇ ਹੈਗੇ ਆ।
ਹੂੰ ਹੂੰ ਹੂੰ
ਆਹ ਰੌਲਾ ਸੀਗਾ। ਚਲੋ ਵੀ ਅੱਜ ਉਹ ਪ੍ਰਿੰਸੀਪਲ ਬੁਲਾ ਰਹੇ ਘਰੇ ਆਪਣੇ ਸਕੂਲੇ, ਵੀ ਆਪ ਵੇਖ ਕੇ ਗੱਲ ਕਰ ਲੈਂਦੇ ਆ।
ਹੂੰ ਹੂੰ
ਆਹ ਮਸਲਾ ਹੈ, ਉਲਟਾ ਸਾਨੂੰ ਕਹਿੰਦੇ ਤੁਸੀਂ ਧਰਨਾ ਦਵਾਇਆ, ਦੱਸੋ ਸਾਨੂੰ ਕੀ ਲੋੜ ਧਰਨਾ ਦਵਾਉਣ ਦੀ ਬੱਚਿਆਂ ਨੂੰ?
ਹੂੰ ਹੂੰ
ਮੈਂ ਰਾਤੀ ਪ੍ਰਿੰਸੀਪਲ ਸਾਹਿਬ ਨੂੰ ਕਿਹਾ ਸੀ ਫੋਨ ਕਰਕੇ ਵੀ ਸਰ ਜੇ ਬੱਚਿਆਂ ਨੇ ਧਰਨਾ ਲਾ ਲਿਆ ਨਾ ਪੰਜਾਬ 'ਚ ਪਹਿਲੀ ਵਾਰ ਧਰਨਾ ਦੋ ਬੱਚਿਆਂ ਸਕੂਲ ਦਾ, ਇਹ ਬੱਚਿਆਂ ਦਾ ਮਤਲਬ ਖਰਾਬ ਹੋਊਗਾ, ਸਿਰਫ ਤੁਸੀਂ ਨਾ ਕਰੋ, ਜੋ ਵੀ ਗੱਲ ਹੈ ਤੁਸੀਂ ਕਰ ਲਓ ਵੇਖ ਕੇ।
ਹੂੰ ਨਹੀਂ, ਉਹਨਾਂ ਕਾਰਨ ਚਾਰ ਉਹਨਾਂ ਨੇ ਕਾਰਨ ਕੀ ਦੱਸਿਆ ਬਦਲੀ ਦਾ?
ਉਹ ਕਹਿੰਦਾ ਵੀ ਉਹਦੀ ਮਾਤਾ ਦੀ ਡੈਥ ਹੋ ਗਈ ਸੀ ਮੰਗਲਦੀਪ ਦੀ, ਉਹ ਕਹਿੰਦਾ 4 ਦਿਨ ਸਕੂਲ ਨੇ ਉਹਦੀ ਗੈਰ ਹਾਜ਼ਰੀ ਕਰਕੇ ਵੀ ਬਦਲੀ ਕਰਾਤੀ।
ਹੂੰ
ਮੈਂ ਫਿਰ ਡੀਓ ਸਾਹਿਬ ਨੂੰ ਫੋਨ ਵੀ ਕੀਤਾ ਸੀ ਕੱਲ, ਵੀ ਸਰ ਵੀ ਚਲੋ ਇਨਕੁਆਇਰੀ ਤੁਸੀਂ ਉਹਦੀ ਇਕੱਲੇ ਦੀ ਕਰ ਲਈ, ਬਾਕੀਆਂ ਦੀ ਵੀ ਕਰੋ।
ਹੂੰ ਹੂੰ ਹੂੰ
ਕਹਿੰਦਾ ਉਹਦੀ ਸ਼ਿਕਾਇਤ ਹੋਈ ਹੈ। ਫਿਰ ਮੈਂ ਉਹਨਾਂ ਨੂੰ ਕਿਹਾ ਜੇ ਉਹਦੀ ਸ਼ਿਕਾਇਤ ਹੋਈ ਹੈ ਤੁਸੀਂ ਬਦਲੀ ਕਰਾਤੀ, ਸ਼ਿਕਾਇਤ ਤਾਂ ਮੈਂ ਕੀ ਕਹਿੰਦੇ ਹਰਪ੍ਰੀਤ ਦੇ ਆਪਣੇ ਪ੍ਰਿੰਸੀਪਲ ਦੀ ਵੀ ਹੋਈ ਹੈ, ਇਹਨੇ ਦਰਖਤ ਵੱਢ ਕੇ ਵੰਡੇ ਸੀਗੇ ਉਦੋਂ, ਤੇ ਫਿਰ ਤੇਰੀ ਬਦਲੀ ਕਿਉਂ ਨਹੀਂ ਹੋਈ?
ਹੂੰ ਹੂੰ ਹੂੰ।
ਜਿਹੜਾ ਮੰਗਲ ਉਹ ਦੂਜਾ ਹੈਗਾ ਇੰਦਰਜੀਤ ਸਰ, ਇੱਕ 5-7 ਸਾਲਾਂ ਦੀ ਗੱਲ ਹੋ ਗਈ, ਬੱਚਾ ਤਾਂ ਸਕੂਲੋਂ ਬੱਚਾ ਡਿੱਗ ਪਿਆ ਸੀਗਾ ਜੀ, ਉਹਦੀ ਬਾਜੂ ਟੁੱਟ ਗਈ ਸੀ।
ਚਲੋ ਪੁਰਾਣੀ ਗੱਲ ਕਰੋ, ਹਾਂ, ਆਈ ਦੀ ਗੱਲ ਤੇ ਆਈਏ ਆਪਾਂ। ਹਾਂਜੀ ਹਾਂਜੀ।
ਇਹ ਪ੍ਰਧਾਨ ਪੀਟੀ ਕੋਲ ਜਾ ਕੇ ਮਾਫੀ ਮੰਗ ਕੇ ਆ ਗਏ, ਚਲੋ ਜੀ ਫਿਰ ਅਸੀਂ ਇਹਨਾਂ ਨੂੰ ਮਾਫ ਕਰਦਾ। ਤੇ ਅੱਜ ਫਿਰ ਇਹਨਾਂ ਨੇ ਫੇਰ ਮਤਲਬ ਇਹ
ਨਹੀਂ, ਬੱਚਿਆਂ ਨੂੰ ਤੁਸੀਂ ਐ ਨਹੀਂ ਕਿਹਾ ਵੀ ਕਿ ਵੱਡੇ ਅਧਿਕਾਰੀ ਦੇ ਧਿਆਨ 'ਚ ਕਿਸੇ ਤਰੀਕੇ ਲਿਆਓ ਜਾਂ ਕਿਵੇਂ?
ਕਿਹਾ ਸੀਗਾ ਜੀ ਬੀਓ ਸਾਹਮਣੇ ਗੱਲ, ਉਹ ਕਹਿੰਦਾ ਜੀ ਸ਼ਿਕਾਇਤ ਹੋਈ ਅਸੀਂ ਬਦਲੀ ਕਰਤੀ ਜੀ ਉਹਦੀ ਬਸ।
ਹੁਣ ਤੁਹਾਡਾ ਕੀ ਅੱਗੋਂ ਹੁਣ ਤੁਹਾਡਾ ਅਗਲਾ ਤੁਹਾਡਾ ਕੀ ਹੈ?
ਅਸੀਂ ਹੁਣ ਬੁਲਾਏ ਪ੍ਰਿੰਸੀਪਲ ਸਾਹਮਣੇ ਗੱਲ ਕਰਦੇ ਹੀ ਜਾ ਕੇ, ਉਹ ਕਹਿੰਦਾ ਸਾਹਿਬ ਮਸਲਾ ਵੀ ਇੱਕ ਗੱਲ ਕਰਦੇ, ਇਹਨਾਂ ਦੀ ਬੱਚਿਆਂ ਦੀ
ਠੀਕ ਹੈ।
ਹਜੇ ਹੋਈ ਨਹੀਂ ਪ੍ਰਿੰਸੀਪਲ ਨਾਲ ਗੱਲ?
ਡਿਮਾਂਡ ਹੈ। ਨਹੀਂ ਹੁਣ ਤੁਸੀਂ ਆ ਗਏ ਤਾਂ ਕਿ ਮੈਂ ਬਾਹਰ ਆ ਗਿਆ ਸੀਗਾ। ਉਹ ਪੁਲਿਸ ਵਾਲੇ ਕਹਿੰਦੇ ਉਹਨਾਂ ਨੂੰ ਬੱਚਿਆਂ ਨੂੰ ਭੇਜ ਗਿਆ, ਉਹ ਕਹੇ
ਜੀ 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 ਜੀ। DP ਤਾਂ ਚਲੋ ਜੇ ਪਹਿਲਾਂ ਵੀ ਆਇਆ, ਹੁਣ ਵੀ DP ਨਵਾਂ ਆ ਗਿਆ, ਫਿਰ DP ਦਾ ਮੇਨ ਮਤਲਬ ਬੱਚੇ ਦੀ ਅਟੈਚਮੈਂਟ ਜ਼ਿਆਦਾ ਹੈ ਉਸ DP ਨਾਲ।
ਉਹ ਹੀ ਆਪਣੇ ਵਧੀਆ ਆ ਬੱਚੇ ਆਪਣੇ ਦੱਸੋ।
ਹਾਂਜੀ,
ਉਹ ਸਰ ਜੀ ਬਹੁਤ ਵਧੀਆ ਠੀਕ ਹੈ ਜੀ, ਉਹ ਗਰੀਬ ਬੱਚਿਆਂ ਨਾਲ ਸਰ ਖੜਦੇ ਆ ਜੀ।
ਬੋਲੋ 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 ਬੇਟਾ ਬੋਲੋ।
ਜੀ, ਗਰੀਬ ਬੱਚੇ ਨਾਲ ਖੜਦੇ ਜੀ ਉਹ। ਜੀ ਉਹ ਪੀਰੀਅਡ ਨਹੀਂ ਲਾਉਂਦੇ ਜੀ ਇੰਦਰਜੀਤ ਸਰ ਜੀ।
ਹਾਂ,
ਜਿਸ ਕਰਕੇ ਜੀ ਉਹ ਨਾ ਜੀ ਫਿਰ ਉਹਨਾਂ ਦੇ ਆ ਕੇ ਜੀ ਐਂ ਬੋਲਦੇ ਰਹਿੰਦੇ ਆ, ਐਂ ਕਹਿੰਦੇ ਤੁਸੀਂ ਰੋਲ ਨੰਬਰ ਨਹੀਂ ਦੱਸਦੇ, ਨਾ ਤੁਸੀਂ ਫੀਸ ਦਿੱਤੀ।
ਨਹੀਂ ਨਹੀਂ, ਪੁਰਾਣੇ DP ਨੂੰ ਬਦਲਿਆ, ਨਵਾਂ ਵੀ DP ਆਊਗਾ, ਫਿਰ ਤੁਹਾਨੂੰ ਉਹਨਾਂ ਨਾਲ ਫਰਕ ਕੀ ਪਊਗਾ ਬੱਚਿਆਂ ਨੂੰ?
ਜੀ ਆ ਜੀ ਜੀ ਸਰ ਵਧੀਆ ਹੈਗਾ ਜੀ।
ਸਰ ਵਧੀਆ।
ਹਾਂਜੀ, ਵਧੀਆ ਜੀ।
ਅੱਛਾ, ਅਟੈਚਮੈਂਟ ਵਧੀਆ ਉਹਨਾਂ ਦਾ।
ਹਾਂਜੀ, ਵਧੀਆ ਜੀ, ਹਰ ਦੁੱਖ ਸੁੱਖ ਨਾਲ ਖੜਦੇ ਆ ਜੀ। ਹਾਂਜੀ।
ਬੱਚਿਆਂ ਨੂੰ ਵਧੀਆ ਜੀ ਅਟੈਚਮੈਂਟ ਹੋ ਜਾਂਦੀ ਹੈ, ਪੜ੍ਹਾਉਂਦੇ ਲਿਖਾਉਂਦੇ ਆ ਜਿਵੇਂ ਕਿ ਬਹੁਤ ਵਧੀਆ ਜੀ, ਮਤਲਬ ਧਿਆਨ ਧਿਊਨ ਰੱਖਦੇ ਆ।
ਠੀਕ ਹੈ
ਤੇ ਹੁਣ ਉਹਨਾਂ ਦੀ ਬਦਲੀ ਹੋ ਰਹੀ ਹੈ, ਮਤਲਬ ਕਿ 4 ਦਿਨ ਉਹ ਜੀ ਨਹੀਂ ਆਏ ਤੇ ਉਹਨਾਂ ਦੀ ਬਦਲੀ ਕਿਉਂ ਹੋ ਰਹੀ ਹੈ ਜੀ? ਇਸ ਕਰਕੇ ਅਸੀਂ ਕਰ ਰਹੇ ਹਾਂ। ਠੀਕ ਹੈ ਜੀ।
ਠੀਕ ਹੈ।
ਹਾਂਜੀ ਸਰ, ਕੀ ਨਾਮ ਹੈ? ਅੱਜ ਜਿਹੜਾ ਬੱਚਿਆਂ ਨੇ ਧਰਨਾ ਲਾਇਆ, ਕੀ ਮਸਲਾ ਹੈ, ਇਸ ਬਾਰੇ ਜਾਣਕਾਰੀ ਦਿਓ।
ਸਰ, ਮਸਲਾ ਕੁਛ ਵੀ ਨਹੀਂ ਗਾ। ਸਕੂਲ ਦਾ ਇੱਕ EMPLOYEE ਆ ਜੀ ਮੰਗਲਦੀਪ ਸਿੰਘ DP, ਉਹਨਾਂ ਦੇ ਵਿਭਾਗੀ ਕੰਮ ਪੈਂਡਿੰਗ ਹੋਣ ਦੀ ਇਨਕੁਆਇਰੀ ਚੱਲ ਰਹੀ ਸੀ ਜੀ ਮਾਨਯੋਗ ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ। ਉਹਨਾਂ ਦੀ ਪੜਤਾਲ ਦੀ ਰਿਪੋਰਟ ਸਬਮਿਟ ਹੋ ਗਈ ਹੈ ਜੀ। ਉਹਨਾਂ ਦੇ ਜਿਹੜੇ ਦੋਸ਼ ਲੱਗੇ ਸੀਗੇ ਉਹ ਸਾਬਿਤ ਹੋ ਚੁੱਕੇ ਆ। ਉਹਨਾਂ ਦੇ ਅਨੁਸਾਰ ਉਹਨਾਂ ਦੀ ਆਰਜੀ ਪ੍ਰਬੰਧ ਸਕੂਲ ਆਫ ਐਮੀਨੈਂਸ ਅਬੁਲ ਖੁਰਾਣਾ ਗਰਲਸ ਕੀਤਾ ਗਿਆ ਸੀ ਤੇ ਬੱਚਿਆਂ ਨੂੰ ਇਸ ਬਾਰੇ ਕੁਝ ਵੀ ਨਹੀਂ ਪਤਾ ਸੀ, ਬੱਚਿਆਂ ਨੂੰ ਗੁੰਮਰਾਹ ਕੀਤਾ ਗਿਆ ਸੀ। ਸਾਰੇ ਮੋਤਬਰ ਆਏ ਸੀਗੇ ਜੀ ਹੁਣ ਇੱਥੇ ਤੇ ਉਹਨਾਂ ਨੇ ਜਦੋਂ ਸਾਰਾ ਕੁਝ ਪਤਾ ਕੀਤਾ ਸੀ ਤੇ ਬੱਚੇ ਵੀ ਮੰਨ ਕੇ ਗਏ ਆ ਵੀ ਸਾਨੂੰ ਕਿਸੇ ਬਾਰੇ ਕੁਝ ਨਹੀਂ ਪਤਾ ਸੀ ਜੀ।
ਇੱਕ ਇੰਦਰਜੀਤ ਜੀ, ਇਹਨਾਂ ਤੇ ਜਿਹੜਾ ਐਲੀਗੇਸ਼ਨ ਲਾਇਆ ਇਹਨਾਂ ਨੇ ਵੀ ਪੀਰੀਅਡ, ਇਹ ਤਾਂ ਵੱਖਰੀ ਗੱਲ ਹੋ ਗਈ ਨਾ ਵੀ ਪੀਰੀਅਡ।
ਸਰ, ਸਾਰੇ ਐਲੀਗੇਸ਼ਨ ਕਰਮਚਾਰੀ ਦੇ ਝੂਠੇ ਆ ਜੀ। ਕੋਈ ਵੀ ਇਸ ਤਰ੍ਹਾਂ ਦਾ EMPLOYEE ਨਹੀਂਗਾ, ਨਾ ਕੋਈ ਇੰਦਰਜੀਤ ਤੇ ਈਵਨ ਸਾਰੇ EMPLOYEES ਸਾਰੇ ਆਪਦਾ ਪ੍ਰੋਪਰ ਆਪਦਾ ਕੰਮ ਕਰਦੇ ਆ ਜੀ, ਆਪਣੀਆਂ ਕਲਾਸਿਸ ਲਗਾਉਂਦੇ ਆ ਜੀ।
ਉਹਨਾਂ ਨੇ ਤੁਹਾਡੇ ਤੇ ਵੀ ਐਲੀਗੇਸ਼ਨ ਲਾਇਆ ਕਿ ਮਤਲਬ ਮੇਰੇ ਜਿਹੜੀ ਮਾਤਾ ਜੀ ਬਿਮਾਰ ਸੀ, ਕੈਂਸਰ ਸੀ, ਮਤਲਬ ਉਦੋਂ ਵੀ ਜਿਹੜਾ ਮੈਨੂੰ ਛੁੱਟੀ ਵੀ ਨਹੀਂ ਦਿੱਤੀ ਗਈ, ਨਾ ਇਹ ਪੜ੍ਹਾਇਆ ਜਾਂਦਾ, ਫੋਨ ਚਲਾਉਂਦੇ ਆ ਟੀਚਰ, ਉਹਨਾਂ ਨੇ ਇੱਦਾਂ ਦਾ।
ਇਸ ਤਰ੍ਹਾਂ ਦਾ ਕੋਈ ਨਹੀਂ ਜੀ। ਨਹੀਂ ਜੀ, ਇਸ ਤਰ੍ਹਾਂ ਦਾ ਕੋਈ ਵੀ ਨਹੀਂ ਜੀ,
ਇੱਕ ਮੈਡਮ ਦਾ ਨਾਂ ਲਿਆ ਉਹਨਾਂ ਨੇ, ਕਹਿੰਦੇ ਉਹਨਾਂ ਨਾਲ ਮਤਲਬ ਕਿ ਇਹ ਤੇ ਰਲ ਕੇ ਮਤਲਬ ਮੈਨੂੰ ਪਰੇਸ਼ਾਨ ਕਰਦੇ।
ਕੋਈ ਨਹੀਂ ਜੀ। ਇਸ ਤਰ੍ਹਾਂ ਦੇ ਸਾਰੇ ਐਲੀਗੇਸ਼ਨ ਝੂਠੇ ਆ ਜੀ, ਜਿਹਦੀ ਸਾਰੀ ਪੜਤਾਲ ਹੋ ਚੁੱਕੀ ਹੈ ਜੀ।
ਤੇ ਸਰ, ਇੱਕ ਜਿਹੜਾ ਇਹ ਮਾਸਟਰ ਆਪਣੇ DP ਆ, ਇਹ ਤਾਂ ਇੱਕ ਦਿਨ ਤੋਂ ਤਾਂ ਐਂ ਕਰਨ ਹੀ ਲੱਗ ਗਿਆ ਹੋਣਾ ਜੀ। ਤੇ ਇਹ
ਸਰ, ਸਾਰੇ ਵਿਭਾਗੀ ਕੰਮ ਪੈਂਡਿੰਗ ਹੈ ਨਾ ਜੀ, ਜਦੋਂ ਡੇ ਬਾਈ ਡੇ ਚੱਲੀ ਗਿਆ ਜੀ, ਕੋਈ ਕੰਮ ਤੋਂ ਇਹ ਇਨਕੁਆਇਰੀ ਹੋਈ ਗਿਆ ਜੀ। ਇਹਦੀ ਪਹਿਲਾਂ ਇਹਨਾਂ ਦੀ ਮਾਨਯੋਗ ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਮਈ ਮਹੀਨੇ 'ਚ ਵੀ ਪੇਸ਼ ਹੋਏ ਆ ਜੀ। ਉੱਥੇ ਇਹਨਾਂ ਨੇ ਜ਼ਿਲ੍ਹਾ ਸਿੱਖਿਆ ਅਫਸਰ ਤੋਂ ਮਾਫੀ ਮੰਗੀ, ਮੈਂ ਆਪਦੇ ਕੰਮ ਪੂਰੇ ਕਰਾਂਗਾ ਜੀ। ਉਸ ਤੋਂ ਬਾਅਦ ਵੀ ਇਹਨਾਂ ਵੱਲੋਂ ਕੰਮ ਪੂਰੇ ਨਹੀਂ ਕੀਤੇ ਗਏ ਸੀ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਜਿਹੜਾ ਬੱਚਿਆਂ ਨੂੰ ਭੜਕਾਇਆ ਗਿਆ ਹੈ।
ਹਾਂਜੀ, ਬੱਚਿਆਂ ਨੂੰ ਭੜਕਾਇਆ ਗਿਆ, ਬੱਚਿਆਂ ਨੂੰ ਉਹਨਾਂ ਨੇ ਦੱਸਿਆ ਨਹੀਂ ਗਿਆ, ਬੱਚਿਆਂ ਤੋਂ ਫੀਸਾਂ ਲਈਆਂ ਗਈਆਂ ਜੀ, ਸਾਰੇ ਸਾਲ ਦੀਆਂ ਜਮ੍ਹਾਂ ਨਹੀਂ ਕਰਵਾਈਆਂ ਗਈਆਂ ਜੀ। ਬੱਚਿਆਂ ਦਾ 10ਵੀਂ ਕਲਾਸ ਦਾ ਪੇਪਰ ਸੀ ਜੀ, ਪੇਪਰ ਸ਼ੁਰੂ ਹੋਣ ਤੱਕ ਵੀ ਕਰਮਚਾਰੀ ਵੱਲੋਂ ਪੇਪਰ ਨਾ ਤਾਂ ਪਾਇਆ ਗਿਆ ਤੇ ਨਾ ਦਿੱਤਾ ਗਿਆ। ਆਰਡਰ ਬੁੱਕ ਤੇ ਵਿਦ ਪ੍ਰੋਟੈਸਟ ਲਿਖਿਆ ਗਿਆ ਜੀ, ਤੇ ਵਿਦ ਪ੍ਰੋਟੈਸਟ ਕੀ ਬੱਚਿਆਂ ਦਾ ਪੇਪਰ ਨਾ ਪਾਉਣਾ ਕਿਹੜੇ ਵਿਰੋਧ ਵਿੱਚ ਆਉਂਦਾ ਜੀ? ਤੇ ਕਿ ਬੱਚਿਆਂ ਦੇ ਹਿੱਤ ਨਾਲ ਖਿਲਵਾੜ ਨਹੀਂ। ਮੇਰੇ ਵੱਲੋਂ ਮੌਕੇ ਤੇ ਬੱਚਿਆਂ ਦਾ ਪੇਪਰ ਪਾ ਕੇ ਤੇ ਬੱਚਿਆਂ ਦਾ 1 ਘੰਟਾ ਵੇਟ ਕੀਤੀ ਔਰ ਫੋਟੋ ਸਟੇਟ ਕਰਵਾ ਕੇ ਮੈਂ ਬੱਚਿਆਂ ਦੇ ਭਵਿੱਖ ਨੂੰ ਰੱਖਦੇ ਹੋਏ ਤੇ ਬੱਚਿਆਂ ਦਾ ਪੇਪਰ ਲਿਆ ਗਿਆ। ਤੇ ਕਰਮਚਾਰੀ ਨੇ ਆਪਦੀ ਨਿੱਜੀ ਜ਼ਿੰਮੇਵਾਰੀ ਨਹੀਂ ਸਮਝੀ ਵੀ ਮੇਰਾ ਪੇਪਰ ਲੈਣਾ ਜ਼ਿੰਮੇਵਾਰੀ ਹੈਗਾ ਕਿ ਨਹੀਂ ਹੈ।
ਤੇ ਪੈਸੇ ਸਰ ਫਿਰ ਇਹ ਰਿਕਵਰ ਕਰੂਗਾ ਮਹਿਕਮਾ ਜਿਹੜਾ ਇਹਨੇ ਨਹੀਂ ਭਰੇ, ਕਿ ਕੀ ਬਣੂਗਾ ਜੀ?
ਤੇ ਦੇਖੋ ਜੀ, ਉਹ ਤਾਂ ਬੱਚਿਆਂ ਦੇ ਪੈਸੇ ਆ ਜੀ। ਸਰ, ਟੀਚਰ ਵੱਲੋਂ ਈਅਰਫੋਨ ਲਗਾ ਕੇ ਕਲਾਸ 'ਚ ਜਾਇਆ ਜਾਂਦਾ ਸੀਗਾ ਤੇ ਸਕੂਲ ਕੈਂਪਸ 'ਚ ਘੁੰਮਿਆ ਜਾਂਦਾ ਸੀ। ਮੇਰੇ ਵਾਲਾ ਰੋਕਣ ਤੇ ਵੀ ਇਸ ਤਰ੍ਹਾਂ ਚੰਗਾ ਨਹੀਂ ਲੱਗਦਾ, ਤੇ ਮੈਨੂੰ ਕਿਹਾ ਵੀ ਤੂੰ ਕੌਣ ਹੁੰਨਾ ਰੋਕਣ ਵਾਲਾ, ਤੇ ਮੇਰੇ ਇੱਕ ਅਹੁਦੇ ਵਾਈਜ਼ ਤੂੰ ਕਹਿ ਕੇ ਗੱਲ ਕੀਤੀ ਗਈ ਹੈ ਸੀ। ਤੇ ਕੀ ਇਹ ਕਰਮਚਾਰੀ ਦਾ ਹੱਕ ਬਣਦਾ ਕਿ ਉਹ ਈਅਰਫੋਨ ਲਾ ਕੇ ਸਾਰੇ ਸਕੂਲ 'ਚ ਤੁਰਿਆ ਫਿਰੇ? ਤੇ ਸਕੂਲ ਦਾ ਮਾਹੌਲ ਨਹੀਂ, ਆਪਾਂ ਬੱਚਿਆਂ ਨੂੰ ਕੀ ਸਿੱਖਿਆ ਦੇ ਰਹੇ ਹਾਂ?
ਕਦੋਂ ਦੀ ਗੱਲ ਹੈ?
ਇੱਕ ਥੋੜੇ ਟਾਈਮ ਪਹਿਲਾਂ ਦੀ ਗੱਲ ਆ ਜੀ, 3-4 ਮਹੀਨੇ ਪਹਿਲਾਂ ਦੀ ਗੱਲ ਹੈ।
ਤੇ ਕੀ ਕਾਰਵਾਈ ਕੀਤੀ ਤੁਸੀਂ ਫਿਰ ਜੀ ਇਹਦੇ ਤੇ?
ਤੇ ਕਰਮਚਾਰੀ ਨੂੰ ਕਿਹਾ ਜੀ, ਕਰਮਚਾਰੀ ਦੀ ਆਹ ਕਾਰਵਾਈ ਆ ਜੀ, ਜੋ ਰਿਪੋਰਟਾਂ ਗਈਆਂ ਜੀ, ਇਨਕੁਆਇਰੀ ਹੋਈ ਆ, ਉਹ ਇਸੇ ਸਾਰੇ ਤੱਥਾਂ ਦੇ ਆਧਾਰ ਤੇ ਹੋਈ ਆ ਜੀ ਵੀ ਕਰਮਚਾਰੀ ਜਦੋਂ ਇੱਕ ਹੈੱਡ ਦਾ, ਮੁਖੀ ਦਾ ਕਹਿਣਾ ਹੀ ਨਹੀਂ ਮੰਨ ਰਿਹਾ ਜੀ, ਹਰੇਕ ਆਰਡਰ ਤੇ ਵਿਦ ਆਬਜੈਕਸ਼ਨ ਲਿਖ ਰਿਹਾ ਤੇ ਵਿਦ ਆਬਜੈਕਸ਼ਨ ਦਾ ਕੋਈ ਕਾਰਨ ਨਹੀਂ ਸਪਸ਼ਟ ਕਰ ਰਿਹਾ ਜੀ, ਤੇ ਬੱਚਿਆਂ ਦੇ ਹਿੱਤ ਦੇ ਜਿਹੜੇ ਕੰਮ ਹੈਗੇ ਉਹ ਸਾਰੇ ਬੱਚਿਆਂ ਦੇ ਹਿੱਤ ਵਾਲੇ ਕੰਮ ਆ ਨਾ ਜੀ।
ਇੱਕ ਸਰ, ਸਕੂਲ ਦਾ ਗੇਟ ਜਦੋਂ ਪ੍ਰੈਸ ਵਾਲੇ ਆਏ ਆ ਸਾਰੇ ਜੀ, ਸਕੂਲ ਦਾ ਗੇਟ।
ਸਰ, ਉਹ ਜਿਹੜੇ ਮੋਤਬਾਰ ਬੰਦੇ ਸੀਗੇ ਉਹ ਕਹਿੰਦੇ ਵੀ ਬੱਚੇ ਦਾ ਮਾਹੌਲ ਸਕੂਲ ਦਾ ਮਾਹੌਲ ਖਰਾਬ ਨਾ ਕਰੋ, ਇੱਕ ਵਾਰੀ ਗੇਟ ਬੰਦ ਕਰ ਦਿਓ, ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਵੀ ਤੁਸੀਂ ਪ੍ਰੈਸ ਵਾਲੇ ਆਏ ਹੋ। ਤੇ ਜਦੋਂ ਹੀ ਪਤਾ ਲੱਗਿਆ ਤੁਹਾਨੂੰ ਉਹਦੇ ਅੰਦਰ ਬੁਲਾਇਆ ਗਿਆ ਸੀ।